ਮੈਂ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ, ਪੰਜਾਬੀ ਆ, ਹਿੰਦੁਸਤਾਨੀ ਆ, ਇਸ ਤੋਂ ਵੱਡਾ
ਹਾਂਜੀ, ਕੌਣ ਆਇਆ ਜੀ ਵਾਪਸ? ਤੁਹਾਡਾ ਕੌਣ ਆਇਆ ਜੀ? ਦੱਸ ਦਿਓ ਮਾੜਾ ਜਿਹਾ ਭਾਜੀ।
ਪੋਤਰਾ ਪੋਤਰਾ ਜੀ ਅਜੇਦੀਪ ਸਿੰਘ ਜੀ।
ਕੀ ਨਾਂ ਕੀ ਹੈ ਜੀ? ਨਾਮ ਕੀ ਹੈ ਜੀ? ਕਿੱਥੇ ਘਰ ਕਿੱਥੇ ਹੈ ਜੀ?
ਕਿੰਨਾ ਸਮਾਂ ਪਹਿਲਾਂ ਗਏ ਸੀ? ਆ ਚਲੀ ਬਸ, ਚਲੋ ਉੱਠੋ।
ਭਾਜੀ, ਕਿੰਨੀ ਦੇਰ ਪਹਿਲਾਂ ਗਿਆ ਸੀ? ਤੋਂ ਇੱਕ ਪਰਿਵਾਰ ਇਸ ਵੇਲੇ ਇੱਥੇ ਪਹੁੰਚਿਆ, ਇੱਕ ਪਰਿਵਾਰ ਜਿਨ੍ਹਾਂ ਦਾ ਪੋਤਰਾ, ਬਜ਼ੁਰਗ ਜੋੜਾ ਪਹੁੰਚਿਆ ਜਿਨ੍ਹਾਂ ਦਾ ਪੋਤਰਾ ਅਜੇਦੀਪ deport ਹੋ ਕੇ ਪਰਤਿਆ ਹੈ। ਬੇਹੱਦ ਮਾਯੂਸ, ਨਿਰਾਸ਼ ਨਜ਼ਰ ਆ ਰਿਹਾ ਉਹ ਪਰਿਵਾਰ। ਤੋਂ ਉਸਦੇ ਦਾਦਾ ਦਾਦੀ ਜਿਹੜੇ ਨੇ ਉਹ ਇੱਥੇ ਪਹੁੰਚੇ। ਇੱਕ ਸੌ ਚਾਰ ਭਾਰਤੀਆਂ 'ਚ deport ਹੋ ਕੇ ਪਹੁੰਚੇ ਅਜੇਦੀਪ, ਅੰਮ੍ਰਿਤਸਰ ਵਾਸੀ ਅਜੇਦੀਪ ਦੇ ਦਾਦਾ ਜੀ ਨੇ, ਜੋ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ ਔਰ ਉਹਨਾਂ ਨੇ ਦੱਸਿਆ ਕਿ ਅਜੇਦੀਪ ਵਾਸੀ ਅੰਮ੍ਰਿਤਸਰ ਅੱਜ deport ਹੋ ਕੇ ਪਹੁੰਚਿਆ ਹੈ। ਤੋ ਪੁਲਿਸ ਵੱਲੋਂ ਕਹਿੰਦੇ ਕਿਹਾ ਗਿਆ ਕਿ ਤੁਹਾਡਾ ਬੱਚਾ ਘਰ ਪਹੁੰਚ ਜਾਊਗਾ, ਤੁਸੀਂ ਜਾਓ। ਤਾਂ ਹੁਣ ਉਹ ਬੜੇ ਖਾਸੇ ਨਿਰਾਸ਼ ਨਜ਼ਰ ਆ ਰਹੇ ਹੈ, ਨਾਰਾਜ਼ ਨਜ਼ਰ ਆ ਰਹੇ ਹੈ ਔਰ
ਵੇਖੋ ਜੀ, ਜੋ ਗੌਰਮੈਂਟ ਦੀਆਂ ਪਾਲਿਸੀ ਜੋ ਗੌਰਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਹੈ ਨਾ?
ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ? ਨਹੀਂ ਕੁਛ ਤੁਹਾਨੂੰ ਦੱਸਿਆ ਸਰ, ਮੇਰੀ ਗੱਲ ਸੁਣੋ ਥੋੜਾ।
ਨਹੀਂ, ਅਜੇ ਨਹੀਂ ਪਤਾ।
ਬੇਟਾ ਠੀਕ ਹੈ ਤੁਹਾਡਾ ਜੀ? ਬਿਲਕੁਲ।
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ। ਉਹ
ਅੱਛਾ, ਤੇ
ਬਾਪੂ ਜੀ ਗਿਆ
ਉਹ ਜਰਾ ਮੇਰੀ
ਇਹ ਦੁਬਾਰਾ ਨਹੀਂ ਕੋਈ ਪੁੱਛੇਗਾ।
ਭਾਜੀ ਦੱਸ ਦੋਗੇ ਨਾ?
ਅਸੀਂ
ਫਿਰ ਜ਼ਿਆਦਾ ਨਹੀਂ ਤੁਹਾਨੂੰ ਜ਼ਿਆਦਾ ਜ਼ਿਆਦਾ ਨਹੀਂ ਕਰਦੇ ਆਪ।
ਉਹ ਜਰਾ ਨਾ ਸੁਣਨਾ ਜੋ Charanjit Singh, retired inspector, Punjab police, ਸਮਝ ਗਏ
ਤੋ ਯਤਨ ਕਰ ਹਾਂ, ਤੋ ਇਹ ਨੇ ਰਿਟਾਇਰਡ ਇੰਸਪੈਕਟਰ ਚਰਨਜੀਤ ਸਿੰਘ, ਜਿਨ੍ਹਾਂ ਦਾ ਪੋਤਰਾ ਅਜੇਦੀਪ ਸਨ ਆਫ ਗੁਰਸੇਵਕ ਸਿੰਘ ਵਾਸੀ ਅੰਮ੍ਰਿਤਸਰ ਕੈਂਟ। ਤੋ ਹੁਣ ਉਹ
ਭਾਜੀ? ਮੇਰੀ ਗੱਲ ਸੁਣੋ, ਮੈਂ ਪੁਲਿਸ ਕੋਲ ਕੰਪਲੇਂਟ ਕਰ ਦੇਣੀ ਜੋ, ਇਹ ਮੈਨੂੰ ਹਰਾਸਮੈਂਟ ਕਰਨ ਡੇ ਤੁਸੀਂ।
ਤੇ ਇਹ ਹੁਣ ਕਾਫੀ ਮੀਡੀਆ ਦੀ ਖਿੱਚ ਧੂਹ ਤੋਂ ਕਾਫੀ ਨਾਰਾਜ਼ ਨਜ਼ਰ ਆ ਰਿਹਾ ਕਿ ਮੀਡੀਆ ਵਾਰ-ਵਾਰ ਉਹਨਾਂ ਤੋਂ ਜਾਣਕਾਰੀ ਹਾਸਲ ਕਰਨ ਦਾ ਯਤਨ ਕਰ ਰਿਹਾ, ਪੁੱਛਣ ਦਾ ਯਤਨ ਕਰ ਰਿਹਾ ਹੈ।
ਇਹ ਜਾਣਕਾਰੀ ਤੁਹਾਡੇ ਕੋਲ ਹੈਗੀ ਆ?
ਨਹੀਂ ਹੈਗੀ ਨਾ ਸਾਡੇ ਕੋਲ, ਤੁਸੀਂ ਕਹਿ ਦਿਓ। ਇੱਕ ਵਾਰੀ ਕਹਿ ਦਿਓ, ਇੱਕ ਵਾਰੀ ਕਹਿ ਦਿਓ, ਬਾਅਦ ਚ ਨਹੀਂ ਕਹਾਂਗੇ ਜੀ।
ਚ- ਚੰਗਾ
ਇੱਕ ਵਾਰੀ ਦੱਸ ਦਿਓ ਜੀ, ਸਾਰੇ ਪਿੱਛੇ ਸਾਡੀ ਵੀ ਨੌਕਰੀ ਦਾ ਸਵਾਲ ਆ।
ਅਸੀਂ ਪਿੱਛੇ
ਇੱਕ ਵਾਰੀ ਬੋਲ ਦਿਓ।
ਇੱਕ ਵਾਰੀ ਬੋਲ ਦੋ, ਫਿਰ ਜਾਓ।
ਇਹ ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਇੱਕ ਪ੍ਰੈਸ ਰਿਪੋਰਟ ਦੇਣਾ ਤੇ ਮੈਂ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ,
ਤੁਹਾਡੇ ਨਾਲ
ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ।
ਫਿਰ ਫਿਰ ਨਾਲ ਨੂਲ ਕੋਈ ਨਹੀਂ ਹੁੰਦਾ।
ਰਿਟਾਇਰਡ ਇੰਸਪੈਕਟਰ ਚਰਨਜੀਤ ਸਿੰਘ ਵਾਸੀ ਕੈਂਟ ਅੰਮ੍ਰਿਤਸਰ, ਜਿਨ੍ਹਾਂ ਦਾ ਪੋਤਰਾ ਅਜੇ ਦੀਪ ਅੱਜ deport ਹੋ ਕੇ ਪਰਤਿਆ ਹੈ, ਮਿਲਣ ਪਹੁੰਚੇ ਸਨ ਤਾਂ ਪੁਲਿਸ ਵੱਲੋਂ ਇਹ ਸੂਚਨਾ ਦਿੱਤੀ ਗਈ ਹੈ ਕਿ ਤੁਸੀਂ ਆਪਣੇ ਘਰ ਜਾਓ, ਤੁਹਾਡਾ ਬੱਚਾ ਸਾਰੀ ਫਾਰਮੈਲਿਟੀ ਕੰਪਲੀਟ ਹੋਣ ਤੋਂ ਬਾਅਦ ਪੁਲਿਸ ਛੱਡ ਕੇ ਆਏਗੀ। ਤੇ ਦਾਦਾ ਦਾਦੀ ਦੋਵੇਂ ਨਜ਼ਰ ਆ ਰਹੇ ਹੈ। ਅਜੇਦੀਪ ਜੋ deport ਹੋ ਕੇ ਆਇਆ, ਦਾਦਾ ਦਾਦੀ ਦੋਵੇਂ ਨਿਰਾਸ਼ ਨਜ਼ਰ ਆ ਰਹੇ ਹੈ। ਗੱਲਬਾਤ ਤੋਂ ਗੁਰੇਜ਼ ਕੀਤਾ ਜਾ ਰਿਹਾ, ਪਰਹੇਜ਼ ਕੀਤਾ ਜਾ ਰਿਹਾ। ਆ ਬਿਲਕੁਲ ਜ਼ਾਹਰ ਜੀ ਗੱਲ ਹੈ, ਚਿੰਤਾ, ਨਿਰਾਸ਼ਾ, ਨਾਰਾਜ਼ਗੀ ਖਾਸੀ ਉਹ ਚਿਹਰੇ ਤੇ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਚੰਗੇ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਸੁਪਨੇ ਸਜੋ ਕੇ ਇਹਨਾਂ ਨੇ ਆਪਣੇ ਬੱਚਿਆਂ ਨੂੰ ਅਮਰੀਕਾ ਭੇਜਿਆ ਸੀ, ਕਰਜ਼ਾ ਚੱਕ ਕੇ, ਜ਼ਮੀਨਾਂ ਵੇਚ ਕੇ, ਜੋ ਮਰਜ਼ੀ ਤਰੀਕਾ ਅਖਤਿਆਰ ਕੀਤਾ ਗਿਆ, ਪਰ ਗੈਰ ਕਾਨੂੰਨੀ ਢੰਗ ਅਪਣਾਇਆ ਗਿਆ, ਜਿਸ ਦੇ ਚੱਲਦੇ ਅੱਜ ਇਹ ਹਾਲਾਤ ਪੈਦਾ ਹੋਏ ਨੇ।